ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਤੇ ਲਓ ਜੀ, ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਇੱਕ ਨਵਾਂ ਖਾਸ ਜਿਹਾ ਤਰੀਕਾ ਕਿ ਅਸੀਂ ਅੱਜ ਕੜਾਈ ਦੇ ਵਿੱਚ ਬਣਾਵਾਂਗੇ ਤੰਦੂਰ ਵਾਲੀਆਂ ਰੋਟੀਆਂ, ਬਿਲਕੁਲ ਤੰਦੂਰ ਵਰਗੀਆਂ, ਹੂਬਹੂ ਤੰਦੂਰ ਵਰਗੀਆਂ ਹੀ ਬਣਨੀਆਂ, ਟੇਸਟ ਵੀ ਉਹੀ ਆਊਗਾ। ਤੇ ਇੱਕ ਇਦਾਂ ਦਾ ਮਿਲਦਾ ਹੁੰਦਾ ਨਾ ਜੀ ਤੰਦੂਰ, ਗੋਲ ਜਿਹਾ ਕੁੱਕਰ ਵਾਂਗੂ ਹਨਾ, ਉਹਦੇ ਵਿੱਚ ਥੋੜੇ ਥੋੜੇ ਹੋਲ ਜਿਹੇ ਹੋਏ ਹੁੰਦੇ ਆ, ਤੇ ਉਹ ਵੀ ਮਿਲ ਜਾਂਦਾ, ਉਹਦੇ ਨਾਲ ਵੀ ਬੜੀ ਵਧੀਆ ਰੋਟੀ ਜਿਹੜੀ ਰੈਡੀ ਹੁੰਦੀ ਆ। ਕੁੱਕਰ ਦੇ ਵਿੱਚ ਵੀ ਅਸੀਂ ਤਿਆਰ ਕਰ ਸਕਦੇ ਹਾਂ ਤੰਦੂਰੀ ਰੋਟੀ, ਠੀਕ ਹੈ। ਮਤਲਬ ਜੇ ਘਰ ਦੇ ਵਿੱਚ ਤੰਦੂਰ ਨਹੀਂ ਹੈਗਾ ਤੇ ਅਸੀਂ ਕਿੱਦਾਂ ਆਸਾਨੀ ਦੇ ਨਾਲ ਰੋਟੀ ਕੜਾਈ ਵਿੱਚ ਵੀ ਬਣਾ ਸਕਦੇ ਹਾਂ। ਮੈਨੂੰ ਡਿਮਾਂਡ ਆਈ ਸੀ ਤੇ ਮੈਂ ਦੁਬਾਰਾ ਤੋਂ ਇਸ ਲਈ ਦੱਸ ਰਹੀ ਹਾਂ ਕਿਉਂਕਿ ਮੇਰਾ ਪਹਿਲਾਂ ਵੀ ਵਲੌਗ ਜਿਹੜਾ ਹੈ ਤੰਦੂਰ ਦੀ ਰੋਟੀ ਦਾ ਪੈ ਚੁੱਕਾ ਹੋਇਆ ਆ, ਤੇ ਇਹ ਮੈਂ ਦੁਬਾਰਾ ਤੋਂ ਬਣਾ ਰਹੀ ਹਾਂ। ਕੜਾਈ ਰੱਖੀ ਹੋਈ ਅਸੀਂ ਗੈਸ ਤੇ, ਗੈਸ ਕੀਤਾ ਹੋਇਆ ਔਨ, ਤੇ ਫੁਲਕੇ ਅਸੀਂ ਬਣਾ ਕੇ ਰੱਖੇ ਹੋਏ ਸੀਗੇ। ਫੁਲਕਿਆਂ ਨੂੰ ਲਗਾ ਲਿਆ ਅਸੀਂ ਪਾਣੀ, ਦੇਖ ਸਕਦੇ ਤੁਸੀਂ, ਪਾਣੀ ਮੈਂ ਲਗਾ ਕੇ ਰੋਟੀ ਅਸੀਂ ਵਿੱਚ ਜਿਹੜੀ ਲਗਾ ਦਿੱਤੀ ਹੋਈ ਆ। ਇਸ ਤਰ੍ਹਾਂ ਤੁਸੀਂ ਕਰ ਲਓ। ਦੂਸਰੀ ਰੋਟੀ ਨੂੰ ਵੀ ਅਸੀਂ ਇਸ ਤਰ੍ਹਾਂ ਹੀ ਪਾਣੀ ਲਗਾ ਲਿਆ ਹੋਇਆ। ਕੜਾਈ ਨੂੰ ਅਸੀਂ ਥੋੜੀ ਜਿਹੀ ਘੁਮਾ ਲਾਂਗੇ, ਜਿੱਧਰ ਨੂੰ ਸਾਨੂੰ ਸੈੱਟ ਬੈਠਦਾ ਆ ਤੇ ਉਧਰ ਨੂੰ ਹੀ ਅਸੀਂ ਰੋਟੀਆਂ ਜਿਹੜੀਆਂ ਲਗਾ ਲੈਣੀਆਂ ਜੀ। ਤੇ ਲਗਾਉਣੀਆਂ ਬਿਲਕੁਲ ਧਿਆਨ ਨਾਲ, ਰੋਟੀ ਐਵੇਂ ਦੀ ਹੀ ਬਣਨੀ ਆ। ਤੇ ਗੈਸ ਨੂੰ ਅਸੀਂ ਔਨ ਕੀਤਾ ਹੋਇਆ ਆ ਤੇ ਫੁੱਲ ਤੇ ਰੱਖਿਆ ਹੋਇਆ। ਕੜਾਈ ਨੂੰ ਪਹਿਲਾਂ ਕਰ ਲਿਆ ਹੋਇਆ ਮੈਂ ਗਰਮ। ਹੁਣ ਅਸੀਂ ਕੜਾਈ ਨੂੰ ਕਰ ਦੇਣਾ ਜੀ ਉਲਟੀ। ਕੜਾਈ ਨੂੰ ਅਸੀਂ ਇਸ ਤਰ੍ਹਾਂ ਕਰਕੇ ਪਲਟ ਦੇਣਾ ਆ। ਦੇਖੋ, ਦੋ ਪੌਣੇ ਲੈਣੇ ਆ ਜੀ ਤੁਸੀਂ, ਬਸ ਇਸ ਤਰ੍ਹਾਂ ਤੁਸੀਂ ਪਲਟ ਦੇਣੀ ਆ, ਦੋਨਾਂ ਕੁੰਡਿਆਂ ਨੂੰ ਫੜ ਲੈਣਾ ਆ ਤੇ ਬਿਲਕੁਲ ਧਿਆਨ ਦੇ ਨਾਲ, ਕਿਉਂਕਿ ਇਹਦੀ ਜਿਹੜੀ ਹੁੰਦੀ ਹੈ ਨਾ ਸਟੀਮ ਜੀ ਅੱਗ ਦੀ, ਉਹ ਦੋਨਾਂ ਹੱਥਾਂ ਨੂੰ ਫਿਰ ਪੈਂਦੀ ਆ ਜੀ ਸੇਕ। ਤੇ ਇਸ ਤਰ੍ਹਾਂ ਅਸੀਂ ਹੌਲੀ ਹੌਲੀ ਰੋਟੀਆਂ ਵੱਲ ਨੂੰ ਇਦਾਂ ਕਰਦੇ ਹੋਏ ਇਹਨੂੰ ਅਸੀਂ ਸੇਕ ਜਿਹੜਾ ਦਵਾ ਲੈਣਾ ਫੁਲਕਿਆਂ ਨੂੰ। ਦੇਖ ਸਕਦੇ ਤੁਸੀਂ, ਉਹ ਦੇਖੋ ਬਣਦੇ ਪਏ ਜੀ। ਬਸ ਇਸ ਤਰ੍ਹਾਂ ਬਣ ਕੇ ਰੈਡੀ ਹੋ ਜਾਣੀ ਆ। ਕੜਾਈ ਤੁਹਾਡੇ ਕੋਲ ਹੋਰ ਵੱਡੀ ਹੈਗੀ ਤੇ ਲੈ ਸਕਦੇ ਹੋ, ਮੈਂ ਕੜਾਈ ਵੱਡੀ ਜਿਹੜੀ ਉਹ ਕੱਢੀ ਨਹੀਂ ਆ, ਮੈਂ ਕਿਹਾ ਚਲੋ ਤੁਹਾਨੂੰ ਆਈਡੀਆ ਹੀ ਦੇਣਾ ਆ। ਤੇ ਇਸ ਤਰ੍ਹਾਂ ਹੀ ਅਸੀਂ ਬਣਾ ਲੈਂਦੇ ਆ ਰੋਟੀ। ਹੋਰ ਤੁਸੀਂ ਫਲੇਮ ਜਿਹੜਾ ਮੀਡੀਅਮ ਰੱਖਣਾ ਹੈ, ਕਿਉਂਕਿ ਹਾਈ ਰੱਖਾਂਗੇ ਤੇ ਇੱਧਰਲੀ ਸਾਈਡ ਤੋਂ ਰੋਟੀ ਬਹੁਤ ਛੇਤੀ ਫਿਰ ਸੜ ਜਾਂਦੀ ਹੈ ਤੇ ਫਿਰ ਰੋਟੀ ਪੱਕੇਗੀ ਨਹੀਂ, ਸਿਰਫ ਸੜੇਗੀ। ਬਸ ਇਸ ਤਰ੍ਹਾਂ ਅਸੀਂ ਕਰ ਲੈਣਾ, ਜਿੱਧਰ ਜਿੱਧਰ ਸਾਡੀਆਂ ਰੋਟੀਆਂ ਲੱਗੀਆਂ ਹੋਈਆਂ ਉੱਧਰ ਉੱਧਰ ਅਸੀਂ ਇਹਨਾਂ ਨੂੰ ਧਿਆਨ ਦੇ ਨਾਲ ਘੁਮਾ ਕੇ ਇਦਾਂ ਕਰ ਲਾਂਗੇ ਕਿ ਸਾਡਾ ਹੱਥ ਨਾ ਸੜੇ।
ਇਹਨੂੰ ਕਰ ਲਓ ਦੋ ਮਿੰਟ। ਦੇਖੋ ਜੀ, ਹੁਣ ਅਸੀਂ ਇਹਨੂੰ ਇਦਾਂ ਦੂਸਰੇ ਚੁੱਲ੍ਹੇ ਤੇ ਕਰ ਲਾਂਗੇ ਤੇ ਇਸ ਤਰ੍ਹਾਂ ਇਹਨੂੰ ਲਾਹ ਲੈਣਾ, ਚਮਟੇ ਦੇ ਨਾਲ ਲਾਹ ਲਿਓ ਜੀ। ਲਾਹ ਕੇ ਇਸ ਤਰ੍ਹਾਂ ਅਸੀਂ ਇਹਨਾਂ ਨੂੰ ਜਿੱਥੋਂ ਕੱਚੀ ਰਹਿੰਦੀ ਹੈ ਜੀ, ਅਸੀਂ ਉੱਥੋਂ ਸੇਕ ਲਵਾਂਗੇ। ਤੇ ਫਟਾਫਟ ਬਿਨਾਂ ਤੰਦੂਰ ਤੋਂ ਵੀ ਅਸੀਂ ਆਪਣੇ ਮਨ ਦੀ ਜਿਹੜੀ ਖੁਆਇਸ਼ ਆ ਪੂਰੀ ਕਰ ਸਕਦੇ ਹਾਂ ਤੰਦੂਰ ਦੀ ਰੋਟੀ ਖਾ ਕੇ ਜੀ। ਦੇਖੋ, ਬਣ ਗਈ। ਇਸ ਤਰ੍ਹਾਂ ਹੀ ਅਸੀਂ ਦੂਜੀ ਰੋਟੀ ਨੂੰ ਵੀ ਉਤਾਰ ਲਵਾਂਗੇ। ਤੇ ਰੋਟੀ ਬਣਦੀ ਨੂੰ ਬਹੁਤ ਟਾਈਮ ਨਹੀਂ ਲੱਗਦਾ, ਬਹੁਤ ਜਲਦੀ ਰੋਟੀ ਜਿਹੜੀ ਇਸ ਤਰ੍ਹਾਂ ਬਣ ਕੇ ਰੈਡੀ ਹੋ ਜਾਂਦੀ ਹੈ। ਖਾਓ ਤੁਸੀਂ ਕੜ੍ਹੀ ਨਾਲ, ਮਾਵਾਂ ਦੀ ਦਾਲ ਨਾਲ, ਰਾਜਮਾਵਾਂ ਨਾਲ, ਚਣਿਆਂ ਨਾਲ, ਭਿੰਡੀਆਂ ਨਾਲ, ਜਿੱਦਾਂ ਜਿੱਦਾਂ ਤੁਹਾਨੂੰ ਤੰਦੂਰ ਦੀ ਰੋਟੀ ਟੇਸਟ ਲੱਗਦੀ ਹੈ ਨਾ ਜੀ, ਤੁਸੀਂ ਉੱਦਾਂ ਹੀ ਇਹਨੂੰ ਖਾ ਸਕਦੇ ਹੋ। ਦੇਖੋ ਜੀ, ਤਿੰਨੇ ਰੋਟੀਆਂ ਮੈਂ ਲਾਹ ਕੇ ਕੜਾਹੀ ਦੇ ਵਿੱਚੋਂ ਜਿਹੜੀਆਂ ਸੇਕ ਲਈਆਂ ਹੋਈਆਂ ਆ। ਮੈਂ ਕਾਫੀ ਪਹਿਲਾਂ ਵਲੌਗ ਇੱਕ ਪਾਇਆ ਹੋਇਆ ਸੀ ਐਵੇਂ ਰੋਟੀਆਂ ਦਾ, ਕਿਉਂਕਿ ਜਦੋਂ ਵੀ ਬੱਚੇ ਮੰਗਦੇ ਆ ਨਾ, ਮੈਂ ਤੇ ਫਟਾਫਟ ਇਦਾਂ ਉਤਾਰ ਦਿੰਨੀ ਇਹਨਾਂ ਨੂੰ, ਕਿਉਂਕਿ ਮੰਗਦੇ ਫਿਰ ਲੇਟ ਆ ਨਾ, ਫਿਰ ਤੰਦੂਰ ਕਿਹੜੇ ਵੇਲੇ ਬਾਲਣਾ ਆ ਅਸੀਂ, ਉਹਨੂੰ ਵੀ ਟਾਈਮ ਲੱਗਦਾ ਨਾ ਸੇਕ ਪੈਣ ਨੂੰ। ਲਓ ਜੀ, ਰੋਟੀਆਂ ਗਈਆਂ ਬਣ। ਲਓ ਜੀ, ਰੋਟੀਆਂ ਬਣ ਕੇ ਤਿਆਰ ਆ ਜੀ, ਤੁਸੀਂ ਖਾ ਸਕਦੇ ਹੋ ਤੇ ਟੇਸਟ ਵੀ ਬਹੁਤ ਲੱਗਦੀਆਂ ਨੇ। ਸੇਮ ਉੱਦਾਂ ਦੀਆਂ ਹੀ ਬਣੀਆਂ ਨੇ, ਕੁੜਕ ਮੁੜਕ ਜਿਹੀਆਂ ਰੋਟੀਆਂ ਸਾਡੀਆਂ ਬਣ ਕੇ ਰੈਡੀ ਹੋ ਗਈਆਂ ਹੋਈਆਂ। ਤੇ ਤੁਸੀਂ ਵੀ ਮੇਰੀ ਜਿਹੜੀ ਆ ਹੈਗੀ ਆ ਮਤਲਬ ਟ੍ਰਿਕ, ਜਿਹੜਾ ਮੇਰਾ ਆਈਡੀਆ ਆ, ਇਹਨੂੰ ਤੁਸੀਂ ਵੀ ਵਰਤਿਆ ਕਰੋ, ਜ਼ਰੂਰ ਕਰਕੇ ਦੇਖਿਆ ਕਰੋ ਤੁਹਾਨੂੰ ਕਿਵੇਂ ਦਾ ਲੱਗਦਾ ਆ। ਤੇ ਬਹੁਤ ਹੀ ਵਧੀਆ ਲੱਗਦਾ ਜੀ ਐਵੇਂ। ਮੈਨੂੰ ਕੋਈ ਵੀ ਕੰਮ ਕਰਨਾ ਔਖਾ ਨਹੀਂ ਲੱਗਦਾ, ਕਿਉਂਕਿ ਮੈਂ ਜਲਦੀ ਜਲਦੀ ਹਰ ਇੱਕ ਕੰਮ ਫਟਾਫਟ ਕਰ ਲੈਂਦੀ ਹਾਂ, ਕਿਉਂਕਿ ਆਉਂਦੇ ਹੋਣ ਨਾ ਕੰਮ ਕਰਨੇ ਤੇ ਫਿਰ ਕੋਈ ਵੀ ਕੰਮ ਮੁਸ਼ਕਲ ਨਹੀਂ ਲੱਗਦਾ। ਆਪਾਂ ਮਤਲਬ ਹਰ ਇੱਕ ਮੁਸ਼ਕਲ ਦਾ ਜਿਹੜਾ ਸਾਹਮਣਾ ਆ ਹੱਸ ਕੇ ਕਰ ਸਕਦੇ ਹਾਂ। ਤੇ ਕਹਿੰਦੇ ਹੁੰਦੇ ਨਾ, ਡਰ ਕੇ ਆਗੇ ਜੀਤ ਹੈ, ਕਰਕੇ ਵੇਖਿਆ ਕਰੋ, ਸਾਰੇ ਕੰਮ ਆਸਾਨੀ ਨਾਲ ਹੋ ਜਾਂਦੇ ਆ ਜੀ। ਬਹੁਤ ਹੀ ਵਧੀਆ ਤੰਦੂਰ ਦੀ ਰੋਟੀ ਬਣ ਕੇ ਰੈਡੀ ਹੋਈ ਆ। ਘਰ ਦੇ ਬਜ਼ੁਰਗਾਂ ਨੂੰ ਵੀ ਖੁਸ਼ ਕਰ ਦਿਆ ਕਰੋ ਖਵਾ ਕੇ ਤੇ ਆਪਣੇ ਬੱਚਿਆਂ ਨੂੰ ਵੀ, ਕਿਉਂਕਿ ਜਿਹੜੀ ਤੰਦੂਰ ਦੀ ਰੋਟੀ ਹੁੰਦੀ ਆ ਉਹ ਹਮੇਸ਼ਾ ਹੀ ਜ਼ਿਆਦਾ ਖਾਧੀ ਜਾਂਦੀ ਹੈ। ਤਵੇ ਦੀ ਰੋਟੀ ਦੇ ਨਾਲੋਂ ਅਸੀਂ ਇਹਨੂੰ ਵੱਧ ਖਾਂਦੇ ਹਾਂ। ਤੁਹਾਨੂੰ ਮੇਰੀ ਇਹ ਜਿਹੜੀ ਆ ਰੈਸਪੀ ਕਿਵੇਂ ਦੀ ਲੱਗੀ, ਟਰਾਈ ਜ਼ਰੂਰ ਕਰਿਓ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.